ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ ਤੁਹਾਨੂੰ। ਤੇ ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਟਾਈਮ ਕਾਫੀ ਦਿਨ ਬਾਅਦ ਅੱਜ ਫੋਨ ਚੁੱਕਿਆ, ਵਲੌਗ ਸਟਾਰਟ ਕਰਨ ਲੱਗੀ ਹਾਂ। ਇੱਕ ਤਾਂ ਦਿਨ ਤੁਹਾਨੂੰ ਪਤਾ ਹੈ ਕਾਫੀ ਛੋਟੇ ਹੋ ਗਏ, ਦੂਜਾ ਰੀਜ਼ਨ ਆਪਣੇ ਪੜੋਸ ਦੇ ਵਿੱਚ ਮੈਰਿਜ ਹੈ, ਉੱਧਰ ਚਲੇ ਜਾਂਦੇ ਹਾਂ ਆਪਾਂ, ਕੋਈ ਨਾ ਕੋਈ ਹੈ ਨਾ ਫੰਕਸ਼ਨ ਹੁੰਦਾ ਹੀ ਹੈ ਜੋ ਅਟੈਂਡ ਕਰਨਾ ਹੁੰਦਾ। ਬਾਕੀ ਦੋ ਦਿਨਾਂ ਦੀ ਹੋਰ ਗੱਲ ਹੈ, ਉਸ ਤੋਂ ਬਾਅਦ ਆਪਾਂ ਫਿਰ ਫ੍ਰੀ ਹੋ ਜਾਣਾ। ਅੱਜ ਸਵੇਰੇ ਕੱਪੜੇ ਵਾਸ਼ ਕੀਤੇ ਸੀਗੇ, ਕੱਪੜੇ ਛੱਤ ਤੋਂ ਉਤਾਰ ਕੇ ਲਿਆਈ ਹਾਂ ਮੈਂ। ਇਹ ਦੇਖੋ ਇੰਨੇ ਕੱਪੜੇ ਨੇ ਜੋ ਹੁਣ ਰੱਖਣੇ ਨੇ, ਫੋਲਡ ਕਰਨੇ ਨੇ। ਬੈੱਡ ਸ਼ੀਟ ਵਾਸ਼ ਕੀਤੀ ਸੀਗੀ, ਬਾਕੀ ਪਾਉਣ ਵਾਲੇ ਕੱਪੜੇ ਨੇ। ਕਿਚਨ ਦੇ ਵਿੱਚ ਵੀ ਨਾਲ ਨਾਲ ਕੰਮ ਲੱਗੀ ਹੋਈਆਂ, ਦਾਲ ਰੱਖੀ ਹੋਈ ਹੈ ਮੈਂ, ਦਾਲ ਬਣਾਵਾਂਗੇ ਤੇ ਮਿੱਠੇ ਦੇ ਵਿੱਚ ਸੇਵੀਆਂ ਬਣਾਵਾਂਗੇ ਆਪਾਂ ਅੱਜ। ਬਾਬਾ ਜੀ ਦੇ ਬਰਥਡੇ ਦੀ ਖੁਸ਼ੀ 'ਚ ਆਪਾਂ ਸੇਵੀਆਂ ਬਣਾਵਾਂਗੇ। ਤੇ ਬੱਚੇ ਨਾ ਬਾਹਰ ਪਟਾਕੇ ਚਲਾਈ ਜਾਂਦੇ ਨੇ, ਕਹਿੰਦੇ ਮੰਮਾ ਅੱਜ ਗੁਰਪੁਰਬ ਹੈ, ਅਸੀਂ ਪਟਾਕੇ ਚਲਾਣੇ ਨੇ। ਮੈਂ ਕਿਹਾ ਚਲੋ ਫਟਾਫਟ ਕੰਮ ਨਿਬੇੜ ਲੈਂਦੇ ਹਾਂ ਆਪਾਂ, ਫੇਰ ਪਟਾਕੇ ਚਲਾਵਾਂਗੇ। ਦਾਲ ਮੈਂ ਬਣਾ ਲਈ ਹੈ, ਤੜਕਾ ਰੱਖਤਾ ਆਪਾਂ ਲੋ ਫਲੇਮ ਤੇ, ਤੇ ਬਾਹਰ ਦੀਆਂ ਨਾ ਲਾਈਟਾਂ ਲਗਾ ਲੈਂਦੇ ਹਾਂ ਆਪਾਂ, ਦਿਨ ਛਿਪਣ ਲੱਗਿਆ। ਅਰਮਾਨ, ਅਰਮਾਨ ਬੇਟਾ ਜੇ ਛੱਤ ਵਾਲੀਆਂ ਲਾਈਟਾਂ ਲਗਾ ਕੇ ਆ, ਦਿਨ ਛਿਪਣ ਲੱਗਿਆ। ਲੋਪੀ ਦੀਆਂ ਵੀ ਲਾਈਟਾਂ ਆਪਾਂ ਵੱਡੀਆਂ ਬਾਲ ਲੈਂਦੇ ਹਾਂ ਹੁਣ, ਤੇ ਬਾਅਦ ਦੇ ਵਿੱਚ ਆਪਾਂ ਦਾਲ ਤੜਕ ਕੇ ਦੀਵੇ ਬਣਾਵਾਂਗੇ, ਦੀਵੇ ਲਗਾਵਾਂਗੇ ਫਿਰ। ਅੱਜ ਨਾ ਸਾਰਿਆਂ ਦੇ ਘਰ ਇੰਨੇ ਸੋਹਣੇ ਲੱਗਣਗੇ, ਲਾਈਟਾਂ ਲੱਗੀਆਂ ਹੋਈਆਂ ਹੁੰਦੀਆਂ, ਦੀਵੇ ਲੱਗੇ ਹੋਏ ਹੁੰਦੇ ਨੇ, ਤੇ ਬਹੁਤ ਸੋਹਣਾ ਲੱਗਦਾ ਇਹ ਵਿਊ ਮੈਨੂੰ ਨਾ। ਲਾਈਟਾਂ ਲੱਗੀਆਂ ਲੱਗੀਆਂ ਆਪਣੀਆਂ ਵੀ। ਇਹ ਦੇਖੋ ਹਜੇ ਦਿਨ ਖੜਿਆ ਨਾ, ਇੰਨਾ ਪਤਾ ਨਹੀਂ ਚੱਲਦਾ ਹੈਗਾ, ਥੋੜ੍ਹਾ ਜਿਹਾ ਦਿਨ ਛਿਪ ਜੇ ਨਾ ਫਿਰ ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ। ਮੱਚ ਰਹੀਆਂ ਨੇ, ਮੈਨੂੰ ਐਵੇਂ ਲੱਗਿਆ ਨਹੀਂ ਲੱਗ ਨਹੀਂ ਰਹੀਆਂ ਸਾਰੀਆਂ। ਇਹ ਦੇਖ ਲਓ। ਬਾਕੀ ਇੱਕ ਬੱਚਾ ਸਾਡਾ ਬਾਹਰ ਖੇਲਦਾ ਪਿਆ ਹਜੇ, ਅਰਮਾਨ ਤਾਂ ਅੰਦਰ ਹੀ ਬੈਠਿਆ ਸੀਗਾ। ਅੱਜ ਨਾ ਮੈਂ ਗੁਰਦੁਆਰਾ ਸਾਹਿਬ ਵੀ ਨਹੀਂ ਗਈ ਹੈਗੀ, ਪਹਿਲੀ ਵਾਰ ਇੱਦਾਂ ਹੋਇਆ ਵੀ ਗੁਰਪੁਰਬ ਨੂੰ ਮੈਂ ਨਹੀਂ ਗਈ ਹੈਗੀ ਗੁਰਦੁਆਰਾ ਸਾਹਿਬ। ਸਰਦਾਰ ਜੀ ਘਰ ਹੈ ਨਹੀਂ ਸੀਗੇ, ਉਂਝ ਤਾਂ ਗਲੀ ਵਿਹੜੇ 'ਚੋਂ ਸਾਰੇ ਗਏ ਸੀ, ਪਰ ਮੇਰਾ ਹੀ ਦਿਲ ਨਹੀਂ ਕੀਤਾ ਹੈਗਾ ਜਾਣ ਨੂੰ। ਜਦੋਂ ਸਰਦਾਰ ਜੀ ਘਰ ਨਹੀਂ ਨਾ ਹੁੰਦੇ ਦਿਲ ਵੀ ਨਹੀਂ ਲੱਗਦਾ। ਅਰਮਾਨ ਇੱਕ ਲੜੀ ਨਹੀਂ ਇਹ ਚੱਲ ਰਹੀ, ਹਿੱਲ ਗਈ ਹੋਣੀ ਹੈ ਨਾ ਇਹ ਵਾਲੀ। ਇਹ ਦੇਖ, ਉਹ ਨਹੀਂ ਦੇਖਣੀ ਨਹੀਂ ਤੂੰ ਫਿਰ, ਛੱਡ ਪਰੇ ਚੱਲ, ਜਿਹੜੀ ਚੱਲ ਰਹੀ ਹੈ ਠੀਕ ਹੈ।
ਪਤਾ ਨਹੀਂ। ਹੈਂ?
ਤੇ ਨਾ ਸਰਦਾਰ ਜੀ ਤੋਂ ਬਗੈਰ ਦਿਲ ਵੀ ਨਹੀਂ ਘਰੇ ਲੱਗਦਾ ਹੈਗਾ। ਅੱਜ ਐਵੇਂ ਹੀ ਬੋਰ ਹੁੰਦੇ ਰਹੇ, ਕਰਿਆ ਕੱਖ ਨਹੀਂ ਹੈਗਾ, ਕੁਛ ਨਹੀਂ ਕੀਤਾ। ਇਹ ਬੱਚੇ ਦੀਆਂ ਮੌਜਾਂ ਦੇਖ ਲਓ, ਇਹ ਤਾਂ ਫੁੱਲ ਇੰਜੋਏ ਕਰਦਾ ਫਿਰ ਰਿਹਾ, ਖੇਡਦਾ ਫਿਰ ਰਿਹਾ ਏ। ਕੁਛ ਆਪਣੀ ਗਲੀ ਦੇ ਵਿੱਚ ਮੈਰਿਜ ਹੈ, ਉੱਧਰ ਰੌਣਕਾਂ ਲੱਗੀਆਂ ਹੋਈਆਂ ਹਨਾ, ਕੁਛ ਗੁਰਪੁਰਬ ਆ ਗਿਆ ਅੱਜ। ਓਏ ਮੈਂ ਗਿਰ ਜਾਣਾ ਸੀਗਾ ਮੈਂ।
ਨਾ ਐਵੇਂ ਨਾ ਕਰ, ਮੈਨੂੰ ਨਾ ਟੱਕਰਾਂ ਜਿਹੀਆਂ ਮਾਰੀ, ਚੱਲ ਖੇਡ ਲੈ।
ਪੈਸੇ ਦੇ।
ਨਹੀਂ, ਹੁਣ ਨਹੀਂ, ਦੋ ਤਿੰਨ ਵਾਰੀ।
ਉਹ ਫਾਸਟ ਫੂਡ ਦੋ ਤਿੰਨ ਵਾਰ ਕਾ ਹਾਰ ਹੋਰ ਮੇਰੇ ਤੇ ਦਸ ਰੁਪਏ ਉਸਮੇਂ ਤੇ।
ਠੀਕ ਠੀਕ, ਅੱਛਾ ਕੋਈ ਗੱਲ ਨਹੀਂ, ਮੈਂ ਹੁਣ ਦਾਲ ਨੂੰ ਤੜਕਾ ਲਗਾ ਰਹੀ ਹਾਂ, ਭੁੱਲ ਜਾਂਦੀ ਮੈਂ, ਸਾਰਾ ਸੜ ਜਾਣਾ ਤੜਕਾ।
ਐਕਟਿਵਾ ਪਰ ਲੈ, ਐਕਟਿਵਾ ਤੇ ਲੈ।
ਕੁਛ ਨਹੀਂ, ਹੁਣ ਸ਼ਾਮ ਹੋ ਗਈ ਤੇ ਨੋ, ਹੁਣ ਕੁਛ ਨਹੀਂ, ਵਿਜੇ ਬੁਜੇ ਕੋਲ ਮੈਂ ਇਕੱਲਿਆਂ ਨੂੰ ਨਹੀਂ ਭੇਜਦੀ, ਕੱਲ੍ਹ ਨੂੰ ਮੈਂ ਕਿਸੇ ਤੋਂ ਮੰਗਵਾ ਕੇ ਫਿਰ ਖਵਾਵਾਂਗੀ।
ਫਿਰ ਦੋ ਮਿੰਟ ਮਜੇ ਵੀ ਜੋ ਇਹ ਤੇ ਹਾਂ ਕੱਲ ਨਹੀਂ ਬਈ।
ਦੇਖ ਲਓ, ਏਕਮ ਨਾ ਮੇਰੇ ਨਾਲ ਏਦਾਂ ਕਰਦਾ ਇਹ। ਇਹਦੇ ਪਾਪਾ ਨੇ ਨਾ ਅੱਜ ਰਾਤ ਬਾਹਰ ਹੀ ਲਗਾਣੀ ਹੈ, ਘਰ ਆਣਾ ਨਹੀਂ ਹੈਗਾ, ਤੇ ਫਿਰ ਇਹ ਬੱਚਾ ਦੇਖ ਲਓ ਜਿੱਦ ਕਰੀ ਜਾਂਦਾ ਮੇਰੇ ਨਾਲ ਏਦਾਂ।
ਮਾਰੇ ਜੋਗਾ ਹੀ ਬਚਾ ਲਈ।
ਕੀ ਚੀਜ਼ ਹੈ? ਪਈਆਂ ਮੋਮਬੱਤੀਆਂ ਹੋਰ ਪਈਆਂ, ਦੋ ਤਿੰਨ ਪੈਕੇਟ ਬਚੇ ਪਏ ਆ। ਦੀਵੇ ਆਪਾਂ ਬਣਾ ਲਏ ਜੀ ਤੇ ਹੁਣ ਦੀਵੇ ਲਗਾਉਂਦੇ ਆ। ਤੇ ਫੁਲਕੇ ਮੈਂ ਪਹਿਲੇ ਬਣਾ ਕੇ ਰੱਖ ਦਿੱਤੇ, ਕਿਉਂਕਿ ਫਿਰ ਨਾ ਬਾਅਦ ਦੇ ਵਿੱਚ ਬੱਚਿਆਂ ਨੂੰ ਇਹ ਹੁੰਦਾ ਦੀਵੇ ਲਗਾ ਦਿੱਤੇ ਕਿ ਚਲੋ ਪਟਾਕੇ ਚਲਾਈਏ, ਬੱਚੇ ਨਾ ਖਾਣਾ ਨਹੀਂ ਖਾਂਦੇ। ਫਿਰ ਮੈਂ ਪਹਿਲੇ ਫੁਲਕੇ ਬਣਾ ਤੇ ਦੀਵੇ ਲਗਾ ਕੇ ਫਟਾਫਟ ਆਪਾਂ ਖਾਣਾ ਖਾ ਲਵਾਂਗੇ।
ਅੱਜ ਨਹੀਂ ਜਾਣਾ।
ਜਾਏਂਗੇ, ਰਾਤ ਨੂੰ ਜਾਏਂਗੇ,
ਫੇਰ ਉਹ ਤੋਂ ਬਾਅਦ
ਠਹਿਰ ਕੇ ਜਾਏਂਗੇ ਹਜੇ।
ਇਹ ਪਾਗਲ ਆਈ ਵੀ ਬਾਜ਼ਾਰ ਆ।
ਏਕਮ ਰੁਕ ਜਾ, ਮੈਂ ਦੀਵੇ ਲਗਾ ਦਾਂ।
ਜੋ ਬਲ ਕੇ ਰੱਖ ਦੇ।
ਰੱਖਦੀ ਰੱਖਦੀ ਰੱਖ। ਉੱਪਰਲੀ ਸਾਈਡ ਵੀ ਰੱਖੀ।
ਪਿੱਛੇ ਪਿੱਛੇ ਪਿੱਛੇ। ਉਹ ਭੱਜ ਗਿਆ।
ਉਹ ਇੱਧਰ ਨਾ ਜਾ, ਉਹ ਇੱਧਰ ਨਾ ਜਾ।
ਇੱਧਰ ਕਿੱਧਰ ਚੱਲਿਆ? ਅੱਛਾ, ਪਟਾਕਾ ਚਲਾਉਣ ਜਾ ਰਿਹਾ।
ਚੱਲ ਸਾਈਡ ਮਾ।
ਉਹ ਕਮੀਨੇ ਬੜੇ ਬੜੇ ਸੇ
ना, ये तो घुमा घुमा ये तो
ਉਹ ਤੇ ਗੋਲ ਗੋਲ ਘੁਮਾ।
ਘੁੰਮਣੇ ਵਾਲਾ। ਅੱਛਾ, ਚਲਾ ਫਿਰ।
लगी नहीं। आ जा।
ਬਸ, ਮੈਨੂੰ ਲੱਗਿਆ ਕਾਫੀ ਬੜਾ ਹੈ।
ਛੋਟੇ ਵਾਲੇ ਆਵੇ, ਛੋਟੇ ਵਾਲੇ।
क्यों
ਦੋ ਇੱਕ ਇੱਕ
ਅਨਾਰ ਚਲਾ ਲੇਗਾ ਹੱਥ 'ਚ ਤੂੰ?
वो नहीं कर लगी।
ਡਰ ਨਹੀਂ ਲੱਗਦਾ? ਚਲਾਈ ਇੱਕ,
साइड में उधर नु कर दो ना मुंह।
ਚਲਾ, ਚੱਲ ਦੇਖਾਂ।
ਇੱਕ ਰਹਿ ਗਿਆ।
ਉਹ ਦੀਰ ਮਾਨ ਫੁੱਲ ਅੱਗ ਲਾਣੇ ਨੂੰ।
ਹੱਥ 'ਚ ਕਹਿੰਦਾ ਮੁੰਡਾ ਚਲਾਉਂਗਾ ਮੈਂ ਹੈ ਅਨਾਰ।
ਔਰ ਮਾਨ ਉਹ ਅੱਗ ਤੋਂ ਲਾਏ, ਉਹ ਲਾ ਦੇ, ਲਗਾ ਲੈ ਲੈ।
ਡਰ ਨਹੀਂ ਲੱਗਦਾ ਤੈਨੂੰ ਇਹ? ਮੈਂ ਨੀ ਇਹਨਾਂ ਨੂੰ ਕਦੀ ਵੀ ਚਲਾਉਣ ਦਿੰਦੀ, ਨਾ ਅਰਮਾਨ ਨੂੰ ਨਾ ਏਕਮ ਨੂੰ, ਕਦੀ ਨਹੀਂ ਇਸ ਤਰ੍ਹਾਂ ਚਲਾਉਂਦੇ ਇਹ।
ਹਮ, ਇੱਕ
वाह जी वाह, चिपका दे उसके लिए अलग।
ਥੋੜਾ ਉੱਪਰ ਚੱਕ ਕੇ ਰੱਖੇ ਕਰਨਾ,
ਉੱਪਰ ਤਾਂ ਕੁਝ ਕੀ ਨਹੀਂ ਆਉਂਦੀ।
ਇਹ ਆ ਤਾਂ ਰਹੀ ਪਿੱਛੇ ਤੋਂ ਕਰ।
ਥੋੜਾ ਹੋਰ ਉੱਪਰ ਰੱਖ ਹੁਣ। ਇੱਕ ਜਣਾ ਲਗਾ ਲਓ ਨਾ।
ਠੀਕ ਹੈ, ਜੇ ਇੱਕ ਲੱਗੀ ਫਿਰ
बस लगने वाली चिंगारी निकल गई।
चल तो ला पहला ले, इसका भी लग, लग, लगने दे।
ਚਲੋ।
जा।
ਇਹ ਹੋ ਜਾਏਗਾ, ਦੇਖੀ।
ਇੱਧਰ
ਅੱਗ ਲਾ ਦੇ।
ਉਹ ਚੱਲਿਆ, ਦੇਖੋ ਹੁਣ ਅਨਾਰ ਹੱਥ ਦੇ ਵਿੱਚ।
ਓਏ, ਫਿਰ ਤੇ ਲਾ।
ਚੱਲਿਆ ਹੀ ਨਹੀਂ। ਉਹ ਚਲਾ ਦਿਆ ਓਏ, ਪੱਕਾ ਇਹ ਤਾਂ।
ਉਹ ਇੱਧਰ ਕਰ ਲੈ ਥੈਲਿਆਂ ਦੇ।
ਦਿਖਾਈ, ਇੱਧਰ ਨੂੰ ਕਰੀ। ਬਸ।
ਓਏ।
बस इतना ही चला ना, बाद में प्रेशर हाथ में मारा, यो हाथ काले कर देना।
ਹਾਂ, ਅੱਛਾ, ਸਹੀ ਗੱਲ ਹੈ।
ਉਹ ਖੜ ਜਾ।
ਤਾਂ ਹੀ ਤਾਂ ਮੈਂ ਬੱਚਿਆਂ ਨੂੰ ਕੋਈ ਇਹੋ ਜਿਹੀ ਸ਼ਰਾਰਤ ਕਰਨ ਨਹੀਂ ਦਿੰਦੀ ਹੈਗੀ। ਮੰਮੀ ਨਹੀਂ ਰੋਕਦੀ ਤੇਰੀ?
ਮੰਮੀ ਨੂੰ ਬੋਲ ਘਰ ਇਸ।
ਹਾਂ, ਤੇਰੀ ਮੰਮੀ ਨੇ ਤਾਂ ਕੁੱਟ ਦੇਣਾ ਜਿਸ ਦਿਨ ਤੂੰ ਇਹੋ ਜਿਹੀ ਸ਼ਰਾਰਤ ਕਰੀ।
एक बार यो मांस है ना, यो ये ये सारा निकल गया था।
ਦੇਖਾਂ, ਅਰਮਾਨ ਆਪਣੇ ਫਰੈਂਡ ਨਾਲ ਲੱਗਿਆ ਹੋਇਆ ਪਟਾਕੇ ਚਲਾਉਣ, ਦੇਖ ਲਓ। ਸ਼ਰਾਰਤੀ ਹੈ ਵੈਸੇ ਫਰੈਂਡ ਤੁਹਾਡਾ ਹੈ।
ਉਹ ਹੈ ਹੀ ਇਸ ਤਰ੍ਹਾਂ ਦਾ ਹੀ ਆ, ਇਸ ਤਰ੍ਹਾਂ ਦਾ ਹੀ ਹੈ।
बजेगा। हम्म
ਸਾਈਡ ਹੋ ਜਾ, ਤੇਰੇ ਉੱਪਰ ਗਿਰ ਜਾਏਗਾ।
कोई
तो ਉਹ ਤੂੰ ਤੋੜ ਟੋਰਚ ਤੋਂ ਔਨ ਕਰ। ਬਸ ਬੇਟੇ, ਖਾ ਲਓ, ਖਾ ਲਓ।
हम्म
ਖਾਏ।
ਛੋਟੇ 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 ਰਹਿ ਗਏ। ਬੁਝ ਇਹ ਬੁਝ
लो मैं खड़ जो आके
ਦੋ ਰਹਿ
हाथ में मोम
जब ने हाथ में फोड़ा था।
देख इतना बच्चे हाथ में फोड़ा इसते मैंने।
खत्म। ओके।
ਉਹ ਚਲਾ ਦੋ ਜਿਹੜੀ ਪਈਆਂ ਫਿਰ।
ਲਾਇਸੈਂਸ ਦਿਖਾ।
ਏਕਮ ਲਾਇਸੈਂਸ ਚੈੱਕ ਕਰ ਰਿਹਾ, ਦੇਖ ਲਓ ਜੋਬਨ ਦਾ। ਸਾਈਕਲ ਚਲਾਉਂਦਾ ਫਿਰ ਰਿਹਾ, ਜੋਬਨ ਫੜ ਲਿਆ, ਕਹਿੰਦਾ ਲਾਇਸੈਂਸ ਚੈੱਕ ਕਰਵਾ। ਚਲਾਨ ਕੱਟਣ ਲੱਗਿਆ ਸਾਈਕਲ ਦਾ। ਡਿੱਗ ਜਾਣਾ ਉਹਨੇ, ਉਸਨੇ ਡਿੱਗ ਜਾਣਾ।
ਲਾਇਸੈਂਸ ਦਿਖਾ ਵੀ ਲਾਇਸੈਂਸ।
ਬਸ ਬਣਵਾਣਾ ਦਿਆ ਹੋਇਆ ਇਸਕੇ ਡੈਡੀ ਨੇ, ਲਾਇਸੈਂਸ ਬਣਵਾਣਾ ਦੇ ਰੱਖਿਆ ਹਜੇ ਭਾਈ। ਅੱਜ ਦੇਖ ਲਓ ਗਲੀ ਦੇ ਵਿੱਚ ਇੰਨੀ ਰੌਣਕ ਲੱਗ ਰਹੀ ਆ। ਉਹ ਬੱਚੇ ਦੇਖੋ ਵਿਆਹ ਵਾਲਿਆਂ ਦੇ ਘੁੰਮ ਰਹੇ ਨੇ ਤੇ ਇੱਕ ਘਰ ਛੱਡ ਕੇ ਅਗਲਾ ਘਰ ਆ ਜਿਹੜਾ ਉਹ ਵਿਆਹ ਵਾਲਾ। ਇੰਨੀ ਰੌਣਕ ਲੱਗ ਰਹੀ ਆ ਅੱਜ ਸਾਡੀ ਗਲੀ ਦੇ ਵਿੱਚ। ਆ ਦੇਖ ਆ ਬੱਚਾ।
ਮੁਝੇ ਮੁਝੇ ਚਲਾਣਾ।